ਬੁਢਲਾਡਾ ਸ਼ਹਿਰ ਦੇ ਵਾਰਡ ਨੰਬਰ ਸਤਾਰਾਂ ਬਰੇ ਰੋਡ ਸਥਿਤ ਲੱਕੜ ਦੇ ਗੁਟਕੇ ਬਣਾਉਣ ਵਾਲੀ ਫੈਕਟਰੀ ਵਿੱਚੋਂ ਲੱਕੜ ਦੇ ਬੂਰਾ ਹਵਾ ਵਿੱਚ ਉੱਡਣ ਅਤੇ ਬਦਬੂ ਮਾਰਨ ਕਾਰਨ ਮੁਹੱਲਾ ਵਾਸੀਆਂ ਨੂੰ ਚਮੜੀ, ਅੱਖਾਂ ਅਤੇ ਸਾਹ ਦੀ ਤਕਲੀਫ ਦਾ ਮਾਮਲਾ ਜਿਉਂ ਹੀ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦੇ ਧਿਆਨ ਵਿੱਚ ਆਇਆ ਤਾਂ ਤੁਰੰਤ ਜ਼ਿਲ੍ਹਾ ਪ੍ਰਸ਼ਾਸਨ ਹਰਕਤ ਵਿੱਚ ਆਉਂਦਿਆਂ ਹੀ ਸਿਹਤ ਵਿਭਾਗ ਤੇ ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਮੌਕੇ ਉੱਪਰ ਜਾ ਕੇ ਮੁਹੱਲਾ ਵਾਸੀਆਂ ਨਾਲ ਗੱਲਬਾਤ ਕੀਤੀ ਤਾਂ ਡਾਕਟਰੀ ਟੀਮਾਂ ਦੁਆਰਾ ਕੈਂਪ ਲਗਾ ਕੇ ਵੱਖ-ਵੱਖ ਬਿਮਾਰੀਆਂ ਦੇ ਮਾਹਰ ਡਾਕਟਰਾਂ ਵੱਲੋਂ ਲੋਕਾਂ ਦਾ ਚੈੱਕਅਪ ਕਰਨ ਉਪਰੰਤ ਇਲਾਜ ਸ਼ੁਰੂ ਕੀਤਾ ਗਿਆ।
ਟੀਮ ਆਈ ਸੀ।
हाँ हाँ, आई थी मैंने बाकी दवाई देती मैंने हर चीज देती साफ।
ਆਵਾ ਫਿਰ।
ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ। ਬੂਰ ਜਿਹਾ ਉੱਡ ਉੱਡ ਕੇ ਆਉਂਦਾ ਸਾਰਾ ਜੀ, ਰੋਟੀ ਪਾਣੀ 'ਚ ਆਉਂਦਾ ਹੈ ਜੀ। ਬੱਚੇ ਬਿਮਾਰ ਹੋ ਰਹੇ ਨੇ ਜੀ ਤੇ ਬ- ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ ਜੀ, ਬਹੁਤ ਜ਼ਿਆਦਾ ਜੀ ਬੱਚੇ।
ਬੱਚਿਆਂ ਦੇ ਆਹ ਦਿਖਾਓ। ਹਾਂ ਭਾਈ, ਆਹ ਦਿਖਾਓ, ਆਹ ਦੇਖੋ ਜੀ ਬੱਚਿਆਂ ਦਾ ਬੁਰਾ।
ਲਿਫਾਫਾ ਜਿਹਾ ਫੜਾ ਦੇ। ਬਹੁਤ ਜ਼ਿਆਦਾ ਹੋ ਰਹੀ ਹੈ ਜੀ।
ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ। ਇਹ ਬੂਰ ਉੱਡਦਾ ਹੈ, ਸਾਡੇ ਬੱਚੇ ਵੀ ਬਿਮਾਰ ਹੁੰਦੇ ਨੇ, ਸਾਡੇ ਖਾਣੇ 'ਚ ਵੀ ਇਹ ਪੈਂਦਾ, ਸਾਡੇ ਕੱਪੜਿਆਂ ਤੇ ਵੀ। ਕੋਈ ਰਿਸ਼ਤੇਦਾਰ ਨਹੀਂ ਆਉਣ ਜੋਗਾ ਹੈਗੇ ਜੀ। ਐ ਸਾਡੇ ਖੁਦ ਦੇ ਐਲਰਜੀ ਹੋ ਰਹੀ ਆ। ਦੇਖੋ, ਸਾਡੇ ਬੱਚਿਆਂ ਦਾ ਬੁਰਾ ਹਾਲ ਹੋ ਰਿਹਾ। ਅਸੀਂ ਦਵਾਈਆਂ ਦਵਾ ਦਵਾ ਕੇ ਥੱਕ ਗਏ ਆ, ਡਾਕਟਰਾਂ ਦੇ ਪੈਸੇ ਘਰ ਭਰ ਭਰ ਕੇ। ਹੁਣ ਅਸੀਂ ਆਪਦਾ ਘਰ ਚਲਾਈਏ ਜਾਂ ਬੱਚਿਆਂ ਨੂੰ ਦਵਾਈਆਂ ਦਵਾਈਏ? ਸਾਡਾ ਕੋਈ ਨਾ ਕੋਈ ਹੱਲ ਕਰੋ ਜੀ। ਆਹ ਬੂਰ ਦੀ ਫੈਕਟਰੀ ਬੰਦ ਹੋਣੀ ਚਾਹੀਦੀ ਹੈ, ਜਾਂ ਸਾਨੂੰ ਕੋਈ ਹੱਲ ਦੱਸੋ ਵੀ ਅਹ ਵੀ ਸਾ- ਸਾਡੇ ਬੱਚਿਆਂ ਨੂੰ ਦਵਾਈ ਅਸੀਂ ਕਿੱਥੋਂ ਦਵਾਈਏ? ਅੱਜ ਡਾਕਟਰ ਆਏ ਸੀ, ਅੱਜ ਡਾਕਟਰ ਸਾਨੂੰ ਚੈੱਕ ਕਰਕੇ ਗਏ ਨੇ। ਡ- ਬਹੁਤ ਜ਼ਿਆਦਾ ਗੰਭੀਰ ਹਾਲਤ ਹੈ। ਸਾਡੇ ਗਲੀ ਗਵਾਂਢ ਦੇ ਦੋ ਸੌ ਦੇ ਕਰੀਬ ਮਰੀਜ਼ ਆ ਚੁੱਕੇ ਨੇ, ਉਹਨਾਂ ਨੂੰ ਦਿਖਾ ਕੇ ਗਏ ਨੇ ਐਲਰਜੀ ਦੇ, ਸਾਹ ਦੇ। ਬਹੁਤ ਬੁਰਾ ਹਾਲ ਹੈ, ਸਾਡੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ ਜੀ ਸਾਡਾ।
ਇਹਨੂੰ ਤਕਰੀਬਨ ਹੋ ਗਏ ਹੋਣੇ ਜੀ ਦਸ ਪੰਦਰਾਂ ਸਾਲ ਹੋ ਗਏ ਹੋਣੇ।
ਤੁਹਾਨੂੰ ਹੁਣ ਕੀ ਸਮੱਸਿਆ ਆ ਰਹੀ ਹੈ ਫੈਕਟਰੀ ਤੋਂ ਲੱਗੀ?
ਸਾਡੇ ਅੱਖਾਂ ਦੇ ਵਿੱਚ ਬੂਰ ਪੈਂਦਾ ਜੀ, ਐਲਰਜੀ ਹੁੰਦੀ ਆ, ਬੱਚਿਆਂ ਨੂੰ ਹੁੰਦੀ ਆ। ਬੱਚਿਆਂ ਦੇ ਤਾਂ ਸਾਰੇ ਢਾਹਾਂ ਤੋਂ ਹੋਰ ਪੇਟ ਖਰਾਬ, ਹੋਰ ਖਰਾਬ, ਨਿਗਾਹ ਤੇ ਚਮੜੀ ਦੇ ਰੋਗ ਬਹੁਤ ਲੱਗ ਰਹੇ ਨੇ। ਡਾਕਟਰ ਬਲਬੀਰ, ਮੰਤਰੀ ਬਲਬੀਰ ਸਿੰਘ ਨੇ ਇੱਥੇ ਭੇਜੀ, ਡਾਕਟਰਾਂ ਦੀ ਟੀਮ ਆਈ ਹੈ, ਸਾਰਿਆਂ ਨੂੰ ਸਾਨੂੰ ਦਵਾਈ ਦੇ ਕੇ ਗਈ ਹੈ। ਕਿਸੇ ਨੂੰ ਅੱਖਾਂ ਦੀ ਦੇ ਕੇ ਗਈ ਹੈ, ਕਿਸੇ ਨੂੰ ਪੇਟ ਦੀ ਦਵਾਈ ਦੇ ਕੇ ਗਏ ਨੇ। ਦਵਾਈਆਂ ਦਿੱਤੀਆਂ ਨੇ, ਸਪਲਾਈ ਜ਼ਰੂਰ ਹੋਈ ਹੈ। ਸੁਣਵਾਈ ਸਾਡੇ ਇੱਥੇ ਪੱਤਰਕਾਰ ਮਾਨਸਾ ਤੋਂ ਵੀ ਆਏ, ਹੋਰ ਵੀ ਆਏ, ਉਹਨਾਂ ਨੇ ਵੀ ਸਰਵਾ ਕਰਿਆ। ਹਾਂਜੀ, ਛਾਤੀ ਦੇ ਰੋਗ ਸਾਨੂੰ ਬਹੁਤ ਨੇ, ਹੋਰ ਵੀ ਰੋਗ ਬਹੁਤ ਨੇ। ਜਿੰਨਾ ਚਿਰ ਇਹ ਫੈਕਟਰੀ ਸੀਲ ਨਹੀਂ ਹੁੰਦੀ, ਉਨਾ ਚਿਰ ਇਹ ਬਿਮਾਰੀ ਇੱਕ ਇੱਕ ਇੱਥੋਂ ਦੀ ਨਹੀਂ ਸਮੱਸਿਆ ਵੀ ਇਸੇ ਗਲੀ ਦੀ ਆ, ਮੇਰੇ ਮਗਰਲੀ ਗਲੀ, ਮੂਹਰਲੀ ਗਲੀ, ਆਹ ਲੋਕਾਂ ਦਾ ਜਿਹੜਾ ਇਕੱਠ ਹੈ ਸਮਾਜ ਦਾ, ਇਹ ਔਖਾ ਹੋਇਆ, ਔਖਾ ਹੋ ਕੇ ਆਉਂਦੇ ਨੇ, ਨਹੀਂ ਸੌਖਾ ਹੋਇਆ। ਇਸ ਧੁੱਪ ਦੇ ਵਿੱਚ ਇਹੋ ਜਿਹੇ ਦੁਪਹਿਰ 'ਚ ਕੋਈ ਬੱਚਾ ਨਹੀਂ ਬਾਹਰ ਨਿਕਲਦਾ। ਅਸੀਂ ਦੁਖੀ ਹੋਏ ਬਾਹਰ ਇੱਥੇ ਸੜਕ 'ਤੇ ਰੁਲੇ ਫਿਰਦੇ ਹਾਂ। ਇਸ ਕਰਕੇ ਇਸ ਫੈਕਟਰੀ ਨੂੰ ਸੀਲ ਕੀਤਾ ਜਾਵੇ। ਆਹ ਦੇਖੋ ਜੀ, ਆਹ ਬੰਦੇ ਦੇ ਛਾਤੀ 'ਤੇ ਕਿੱਡੇ ਵੱਡੇ ਰੋਗ ਨੇ।
ਬਿਮਾਰ ਹੋਇਆ ਸਾਡਾ ਬਹੁਤ।
ਹਾਂ, ਕਿਹਦੇ ਕਿਹਦੇ ਦਿਖਾਈਏ ਅਸੀਂ? ਪੇਟ ਪਾੜ ਕੇ ਦਿਖਾ ਨਹੀਂ ਸਕਦੇ।
ਅੱਖਾਂ ਤੋਂ ਅੱਖਾਂ ਤੋਂ ਗਏ ਅਸੀਂ, ਗੋਡਿਆਂ ਤੋਂ ਗਏ ਅਸੀਂ।
ਅੱਖਾਂ ਤਾਂ ਹਾਂਜੀ ਗਏ, ਹਾਂਜੀ ਸਭ।
ਸਾਡੀ ਕੋਈ ਸੁਣਾਈ ਨਹੀਂ ਕਰ ਰਿਹਾ, ਕੋਈ ਨਹੀਂ ਸੁਣਾਈ ਹੋ ਰਿਹਾ, ਨਾ ਕੋਈ ਮੈਂਬਰ ਹੈ, ਨਾ ਕੋਈ ਸਰਪੰਚ ਹੈ, ਕੋਈ ਕਿਸੇ ਦਾ ਸਾਨੂੰ ਕੋਈ ਸਤੂਰ ਹੀ ਨਹੀਂ, ਕੋਈ ਸਹੂਲਤ ਨਹੀਂ ਮਿਲਦੀ ਸਾਨੂੰ।
ਹਾਂ, ਤੇ ਵਾਰਡ ਦਾ ਕੋਈ ਨਹੀਂ। ਹਾਂ।
ਇਹ ਸਾਨੂੰ ਸਰ ਸਾਨੂੰ ਦਿੱਕਤ ਤਾਂ ਬਹੁਤ ਟਾਈਮ ਤੋਂ ਆ ਰਹੀ ਹੈ, ਬਟ ਇੱਥੋਂ ਜੋ ਇੱਥੇ ਪੋਲੂਸ਼ਨ ਫੈਲ ਰਿਹਾ ਹਵਾ ਅਤੇ ਪਾਣੀ ਦਾ, ਜੋ ਵੱਡੇ ਪੱਧਰ 'ਤੇ ਪੋਲੂਸ਼ਨ ਜੋ ਹੈ ਫੈਲ ਰਿਹਾ, ਇਹ ਜਿਹਦੇ ਨਾਲ ਕਿ ਚਮੜੀ ਦੇ ਰੋਗ ਹੋ ਰਹੇ ਨੇ, ਚਮੜੀ ਦੇ ਸਾਹ ਦੇ ਹੋ ਰਹੀ ਹੈ, ਅੱਖਾਂ ਦੇ ਵਿੱਚ ਪ੍ਰੋਬਲਮ ਆ ਰਹੀ ਹੈ। ਪਰ ਇਹ ਇਹ ਇੱਥੇ ਲੱਕੜ ਤੋਂ ਜਿਹੜਾ ਬੂਰ ਬਣਾਇਆ ਜਾਂਦਾ ਅਤੇ ਬੂਰ ਦੇ ਉੱਤੇ ਇੱਕ ਗੁੱਲਾ ਵਗੈਰਾ ਬਣਾਇਆ ਜਾਂਦਾ ਜੋ ਕਿ ਅੱਗੇ ਸਪਲਾਈ ਹੁੰਦਾ। ਇੱਥੋਂ ਪੋਲੂਸ਼ਨ ਬਹੁਤ ਜ਼ਿਆਦਾ ਹੈਵੀ ਤਰੀਕੇ ਨਾਲ ਜੋ ਹੈਗਾ ਫੈਲ ਰਿਹਾ ਅਤੇ ਨਾਲ ਹੀ ਹੁਣ ਇੱਕ ਨਵਾਂ ਯੂਨਿਟ ਲਗਾ ਰਹੇ ਨੇ ਉੱਧਰਲੇ ਪਾਸੇ, ਦੂਸਰੀ ਫੈਕਟਰੀ ਲਗਾ ਰਹੇ ਨੇ, ਜਿਹਦੇ ਨਾਲ ਸਾਨੂੰ ਬਹੁਤ ਹੀ ਜਿਹਦੇ ਜੋ ਕਿ ਸਰ੍ਹੋਂ ਦੇ ਤੋਂ ਉਹ ਜੋ ਬਣਾਇਆ ਜਾਂਦਾ, ਜਿਸਦਾ ਰਾਅ ਮਟੀਰੀਅਲ ਹੈ ਜਿਹੜਾ। ਅਤੇ ਹੁਣ ਇੱਕ ਉਹ ਜਿਹੜੀ ਦੂਸਰੀ ਫੈਕਟਰੀ ਮਰ ਰਹੀ ਬਣ ਰਹੀ ਹੈ, ਉਹ ਉਹਨਾਂ ਦਾ ਜੋ ਤੂੜੀ ਵਗੈਰਾ ਹੈਗੀ ਹੈ ਜਾਂ ਜੋ ਸਰ੍ਹੋਂ ਦਾ ਹੈਗਾ, ਉਹ ਉੱਡ ਉੱਡ ਕੇ ਸਾਰੇ ਦੇ ਘਰਾਂ ਦੇ ਵਿੱਚ ਜਾ ਰਿਹਾ, ਰੋਟੀ ਦੇ ਵਿੱਚ, ਕੱਪੜਿਆਂ ਦੇ ਵਿੱਚ, ਜੋ ਕੱਪੜੇ ਪਸ ਸੁੱਕਣੇ ਪਾਉਣੇ ਆ ਵਿਹੜੇ ਦੇ ਵਿੱਚ, ਉੱਡ ਉੱਡ ਕੇ ਉਹਨਾਂ ਦੇ ਉੱਤੇ ਪੈ ਰਿਹਾ, ਜਿਹਦੇ ਨਾਲ ਕਿ ਚਮੜੀ ਦੇ ਬਹੁਤ ਭਿਆਨਕ ਰੋਗ ਹੈਗੇ ਜਿਹੜੇ ਫੈਲੀ ਜਾਂਦੇ ਨੇ। ਫੰਗਲ ਇਨਫੈਕਸ਼ਨ ਹੋ ਰਹੀ ਹੈ, ਐਲਰਜੀ ਹੋ ਰਹੀ ਹੈ, ਬਹੁਤ ਛੋਟੇ ਬੱਚਿਆਂ ਨੂੰ ਲੈ ਕੇ ਸਵਾ ਸਾਲ ਦਾ ਬੱਚਾ ਉਹਨੂੰ ਹੋ ਰਹੀ ਹੈ, ਠੀਕ ਹੈ ਜੀ, ਵੱਡਿਆਂ ਨੂੰ ਵੀ ਹੋ ਰਹੀ ਹੈ, ਲੱਤਾਂ 'ਤੇ, ਬਾਹਾਂ 'ਤੇ, ਪੇਟ 'ਤੇ ਹੋ ਰਹੀ ਹੈ। ਅਸੀਂ ਬਸ ਇਹੀ ਪ ਇੱਕ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਕਿ ਇਸ ਨੂੰ ਬੰਦ ਕੀਤਾ ਜਾਵੇ ਫੈਕਟਰੀ ਨੂੰ, ਤਾਂ ਜੋ ਸਾਨੂੰ ਬਿਮਾਰੀਆਂ ਤੋਂ ਬਚਾਇਆ ਜਾਵੇ।
ਆਇਆ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਦੋਂ ਤੁਹਾਡੀ ਨਿਊਜ਼ ਚੱਲੀ ਆ, ਕੋਈ ਅਧਿਕਾਰੀ ਆਇਆ ਉਸ ਤੋਂ ਬਾਅਦ ਜੀ?
ਹਾਂਜੀ ਹਾਂਜੀ ਇੱਕ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ, ਉਹਨਾਂ ਦੀ ਹ ਉਹਨਾਂ ਨੇ ਇਹ ਗੱਲ ਨੋਟਿਸ ਵਿੱਚ ਆਈ ਹੈ ਅਤੇ ਉਹਨਾਂ ਨੇ ਆਪਣੀ ਟੀਮ ਭੇਜੀ ਸੀ, ਪੋਲਿਊਸ਼ਨ ਡਿਪਾਰਟਮੈਂਟ ਦੀ ਟੀਮ ਆਈ ਸੀ ਅਤੇ ਸਿਵਲ ਸਰਜਨ ਆਏ ਸੀਗੇ, ਡਾਕਟਰ ਰਣਜੀਤ ਸਿੰਘ ਜੀ ਆਏ ਸੀ, ਉਹਨਾਂ ਦੀ ਟੀਮ ਆਈ ਸੀ ਅਤੇ ਇੱਥੇ ਫਰੀ ਦਵਾਈਆਂ ਪ੍ਰੋਵਾਈਡ ਕਰਾਈਆਂ ਨੇ ਚਮੜੀ ਦੀਆਂ, ਸਾਹ ਦੀਆਂ, ਅੱਖਾਂ ਦੀਆਂ, ਅਤੇ ਉਹਨਾਂ ਦਾ ਧੰਨਵਾਦ ਜੀ, ਸਾਡੀ ਇਹ ਗੱਲ ਸੁਣੀ।
ਸਰ, ਆਏ ਨੇ ਜੀ, ਸਕਿਨ ਦੀ ਪ੍ਰੋਬਲਮ ਹੈ ਜੀ, ਆਈਜ਼ ਦੀ ਪ੍ਰੋਬਲਮ ਹੈ ਅਤੇ ਸਾਹ ਦੀ ਹੈ ਜੀ, ਅਸਥਮਾ।
ਅੱਛਾ, ਕਿੰਨੇ ਕੁ ਮਰੀਜ਼ ਨੇਗੇ?
ਹਾਂਜੀ, ਮਰੀਜ਼ ਤਾਂ ਦੋ ਸੌ ਕੁਛ ਅਸੀਂ ਸਰਵੇ ਕੀਤੀ ਹੋਈ ਹੈ ਅਤੇ ਡੇਢ ਸੌ ਦੇ ਕਰੀਬ ਦਵਾਈ ਲੈ ਚੁੱਕੇ ਨੇ।
ਤੁਹਾਨੂੰ ਕੀ ਲੱਗਦਾ ਵੀ ਇਹ ਅਹ, ਕਿਸ ਤਰ੍ਹਾਂ ਪੈਦਾ ਹੋਈ ਜਿਹੜੀ ਇਹ ਬਿਮਾਰੀ ਇਹਨਾਂ ਮਰੀਜ਼ਾਂ ਨੂੰ?
ਫਿਰ ਇਹਨਾਂ ਦੇ ਕਹਿਣ ਮੁਤਾਬਕ ਜਾਂ ਦੇਖਣ ਮੁਤਾਬਕ ਤਾਂ ਇਹੀ ਲੱਗਦਾ ਵੀ ਇਹ ਬੋਰ ਕਰਕੇ ਥੋੜ੍ਹੀ ਅਲਰਜੀ ਹੋ ਰਹੀ ਹੈ, ਸਕਿਨ ਦੀ ਪ੍ਰੋਬਲਮ, ਅੱਖਾਂ ਦੀ ਪ੍ਰੋਬਲਮ ਇਹਦੇ ਕਰਕੇ ਹੋ ਰਹੀ ਹੈ।
ਹਾਂ, ਅੱਜ ਬਰੇ ਫੈਕਟਰੀ ਦੇ ਨਾਲ ਜਿਹੜੇ ਵੀ ਘਰ ਪੈਂਦੇ ਨੇਗੇ, ਏਰੀਆ ਪੈਂਦਾ, ਉਹ ਸਾਰੇ ਘਰਾਂ ਦੀ ਸਰਵੇ ਕੀਤੀ। ਸਾਡੀਆਂ ਸਰਵੇ ਟੀਮਸ ਗਈਆਂ ਉੱਥੇ, ਆਸ਼ਾ ਐਨਐਮਸ ਤੇ ਸਾਰੇ ਪੇਸ਼ੈਂਟ ਅਸੀਂ ਮਾਹਰ ਡਾਕਟਰ ਸਾਡਾ ਕੈਂਪ ਲਗਾਇਆ ਗਿਆ, ਉਹਦੇ ਵਿੱਚ ਮਾਹਰ ਡਾਕਟਰਾਂ ਵੱਲੋਂ ਚੈੱਕਅਪ ਕੀਤਾ ਗਿਆ ਤੇ ਸਾਰਾ ਮੌਕੇ ਤੇ ਇਲਾਜ ਕੀਤਾ ਗਿਆ। ਇਹਦੇ ਵਿੱਚ ਸਾਨੂੰ ਅੱਖਾਂ ਦੇ ਪੰਤਾਲੀ ਪੇਸ਼ੈਂਟ, ਚਮੜੀ ਦੇ ਹੈਗੇ ਨੇ ਸਾਡੇ ਚਾਲੀ ਪੇਸ਼ੈਂਟ ਤੇ ਬਾਕੀ ਸਾਹ ਦੀਆਂ ਬਿਮਾਰੀਆਂ ਦੇ ਪੈਂਤੀ ਪੇਸ਼ੈਂਟ ਸਾਨੂੰ ਮਿਲੇ ਨੇਗੇ ਤੇ ਜਿਨ੍ਹਾਂ ਦਾ ਅਸੀਂ ਚੈੱਕਅਪ ਕਰਕੇ ਇਲਾਜ ਕਰ ਲਿਆ ਹੈਗਾ ਤੇ ਬਾਕੀ ਉਹਨਾਂ ਨੂੰ ਅਸੀਂ ਇੱਥੇ ਫੋਲੋ ਅਪ ਲਈ ਐਸਡੀਐਚ ਬੁਢਲਾਡਾ ਵਿਖੇ। ਅਸੀਂ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਲਿਖਿਆ ਹੈਗਾ ਕਿ ਇਸ ਫੈਕਟਰੀ ਦਾ ਸਾਨੂੰ ਪ੍ਰਦੂਸ਼ਣ ਚੈੱਕ ਕਰਕੇ ਇਸ ਫੈਕਟਰੀ ਦਾ ਸਾਨੂੰ ਦੱਸਿਆ ਜਾਵੇ ਵੀ ਇਹ ਫੈਕਟਰੀ ਕਿੰਨਾ ਕੁ ਪ੍ਰਦੂਸ਼ਣ ਫੈਲਾ ਰਹੀ ਹੈ।
ਇਹ ਕੱਲ੍ਹ ਜੋ ਸਾਡੇ ਧਿਆਨ 'ਚ ਆਇਆ ਤੇ ਡੀ ਸਾਹਿਬ ਨੇ ਇਮੀਡੀਏਟਲੀ ਨਿਰਦੇਸ਼ ਦਿੱਤੇ, ਉਹਨਾਂ ਦੀ ਪਾਲਣਾ ਵਿੱਚ ਅੱਜ ਉੱਥੇ ਇੱਕ ਤਾਂ ਪੋਲਿਊਸ਼ਨ ਕੰਟਰੋਲ ਬੋਰਡ ਦੇ ਐਸ ਡੀ ਉਹਨਾਂ ਨੇ ਵਿਜ਼ਿਟ ਕੀਤੀ ਹੈ ਚੈੱਕ ਕਰਨ ਨੂੰ ਕਿ ਫੈਕਟਰੀ ਦੇ ਵਿੱਚ ਸਾਰੇ ਕੀ ਇਸ਼ੂਜ਼ ਆ ਰਹੇ ਨੇ, ਫੈਕਟਰੀ ਕਰਕੇ ਇਸ਼ੂਜ਼ ਜੋ ਜੋ ਆ ਰਹੇ ਨੇ, ਅਤੇ ਇਸ ਕਰਕੇ ਉਹਦੀ ਪ੍ਰੋਪਰ ਪੜਤਾਲ ਕਰਨ ਦੇ ਲਈ ਅਤੇ ਉਹ ਆਪਣੀ ਪੜਤਾਲ ਕਰਕੇ ਜੋ ਰਿਪੋਰਟ ਵਗੈਰਾ ਹੈ, ਜੋ ਕਾਰਵਾਈ ਉਹਦੇ ਲਈ ਉਹਨਾਂ ਨੂੰ ਕਿਹਾ ਗਿਆ। ਦੂਸਰਾ, ਹੈਲਥ ਡਿਪਾਰਟਮੈਂਟ ਵੱਲੋਂ ਟੀਮ ਆਈ ਹੈ ਉੱਥੇ, ਜੋ ਉੱਥੇ ਦੇ ਆਸ-ਪਾਸ ਜੋ ਰੈਜ਼ੀਡੈਂਟਸ ਨੇ ਉਹਨਾਂ ਦੀ ਚੈੱਕ ਉਹਨਾਂ ਦਾ ਚੈੱਕਅਪ ਪ੍ਰੋਪਰ ਹੋ ਰਿਹਾ ਅਤੇ ਦੇਖਣਗੇ ਕਿ ਕੀ ਕੀ ਇਸ਼ੂਜ਼ ਉਹਨਾਂ ਨੂੰ ਕ੍ਰੀਏਟ ਆ ਰਹੇ ਨੇ ਅਤੇ ਉਹਨਾਂ ਦੇ ਕੀ ਕਾਰਨ ਨੇ। ਤੀਸਰਾ, ਇੱਥੇ ਆਪਣੇ ਪ੍ਰਸ਼ਾਸਨ ਵੱਲੋਂ ਵੀ ਨਾਇਬ ਤਹਿਸੀਲਦਾਰ ਉੱਥੇ ਵਿਜ਼ਿਟ ਕੀਤੀ ਉਹਨਾਂ ਨੇ ਅਤੇ ਫੈਕਟਰੀ 'ਤੇ ਅੰਦਰ ਵੀ ਗਏ, ਉਹਨਾਂ ਨੇ ਉਹ ਸਾਰੀ ਚੈੱਕ ਕੀਤਾ ਹੈ ਅਤੇ ਬਾਹਰ ਵੀ ਜਿਹੜੇ ਰੈਜ਼ੀਡੈਂਟਸ ਨੇ, ਨਾਗਰਿਕ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਅਤੇ ਜੋ ਵੀ ਕਾਰਵਾਈ ਬਣੇਗੀ, ਕਿਸ ਕਿਸੇ ਦੀ ਵੀ ਮਤਲਬ ਜੇ ਕੋਈ ਹੈਲਥ ਦੀ ਪ੍ਰੋਬਲਮ ਆ ਰਹੀ ਹੈ ਇਸ ਕਰਕੇ, ਤਾਂ ਉਹ ਬਿਲਕੁਲ ਨਹੀਂ ਉਸ ਨੂੰ ਟੋਲਰੇਟ ਕੀਤਾ ਜਾਏਗਾ ਅਤੇ ਜੋ ਵੀ ਕਾਰਵਾਈ ਕੀ ਆਪਣੇ ਨਿਯਮ ਅਨੁਸਾਰ ਬਣਦੀ ਹੋਏਗੀ, ਉਹ ਕੀਤੀ ਜਾਏਗੀ ਇਸ ਦੇ ਵਿੱਚ।